ਦੋ ਸ਼ਰਾਰਤੀ ਅਨਸਰ ਘੁੰਮ ਰਹੇ ਸਨ ਵਿਦੇਸ਼ੀ ਅਸਲਾ ਲੈ ਕੇ, ਲੱਗ ਗਏ ਨੇ ਪੁਲਿਸ ਦੇ ਹੱਥ ਤੇ ਹਥਿਆਰ ਹੋ ਗਏ ਨੇ ਬਰਾਮਦ। ਜੀ ਹਾਂ, ਇਹ ਖਬਰ ਬਰਨਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੋ ਸ਼ਰਾਰਤੀ ਅਨਸਰ ਵਿਦੇਸ਼ੀ ਅਸਲਾ ਲੈ ਕੇ ਘੁੰਮ ਰਹੇ ਸਨ, ਹੁਣ ਪੁਲਿਸ ਦੇ ਹੱਥ ਲੱਗ ਗਏ ਨੇ ਤੇ ਪੁਲਿਸ ਨੇ ਇਹਨਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਕਰ ਲਏ ਨੇ। ਦੱਸ ਦਈਏ ਕਿ ਐਸਐਸਪੀ ਬਰਨਾਲਾ ਸੰਦੀਪ ਕੁਮਾਰ ਮਲਿਕ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਇੱਕ ਗੁਪਤ ਸੂਚਨਾ ਪ੍ਰਾਪਤ ਹੋਈ ਸੀ, ਜਿਸ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਦੋ ਸ਼ਰਾਰਤੀ ਅਨਸਰ ਵਿਦੇਸ਼ੀ ਅਸਲਾ ਲੈ ਕੇ ਇੱਧਰ ਉੱਧਰ ਘੁੰਮ ਰਹੇ ਨੇ। ਪੁਲਿਸ ਨੇ ਜਾਂਚ ਪੜਤਾਲ ਕੀਤੀ ਤੇ ਬਾਅਦ ਦੇ ਵਿੱਚ ਇਹਨਾਂ ਦੋਨਾਂ ਸ਼ਰਾਰਤੀ ਅਨਸਰਾਂ ਨੂੰ ਫੜ ਲਿਆ ਹੈ। ਦੱਸ ਦਈਏ ਕਿ ਪੁਲਿਸ ਨੇ ਇਹਨਾਂ ਦੇ ਕੋਲੋਂ ਇੱਕ ਤੁਰਕੀ ਮਾਰਕਾ ਪਿਸਟਲ ਨੌਂ ਐਮਐਮ, ਦੋ ਜਿੰਦਾ ਕਾਰਤੂਸ ਤੇ ਹੋਰ ਤਿੰਨ ਪਿਸਟਲ ਤੇ ਨਾਲ ਹੀ ਛੇ ਜਿੰਦਾ ਕਾਰਤੂਸ ਪੁਲਿਸ ਨੇ ਬਰਾਮਦ ਕੀਤੇ ਨੇ। ਇਹਨਾਂ ਦੇ ਵਿੱਚ ਬੱਤੀ ਬੋਰ ਦਾ ਪਿਸਟਲ ਵੀ ਸ਼ਾਮਿਲ ਹੈ। ਅਸੀਂ ਸਕਰੀਨ ਤੇ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਜਿਹੜੇ ਜਿਹੜੇ ਹਥਿਆਰ ਨੇ ਪੁਲਿਸ ਨੇ ਬਰਾਮਦ ਕੀਤੇ ਨੇ, ਉਹ ਤਸਵੀਰਾਂ ਸਕਰੀਨ ਤੇ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਪੁਲਿਸ ਅਧਿਕਾਰੀ ਦਾ ਇਹ ਕਹਿਣਾ ਹੈ ਕਿ ਇਹਨਾਂ ਵਿੱਚੋਂ ਇੱਕ ਦੀ ਪਛਾਣ ਸ਼ੁਭਮ ਉਰਫ ਸੁਬੀ ਦੇ ਵਜੋਂ ਹੋਈ ਹੈ, ਜਿਹੜਾ ਕਿ ਬਰਨਾਲਾ ਦਾ ਹੀ ਰਹਿਣ ਵਾਲਾ ਹੈ। ਇਸ ਦਾ ਸਬੰਧ ਜਗਦੇਵ ਸਿੰਘ ਨਾਮ ਦੇ ਇੱਕ ਵਿਅਕਤੀ ਦੇ ਨਾਲ ਹੈ, ਜਿਹੜਾ ਕਿ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਬੰਦ ਹੈ ਔਰ ਜਗਦੇਵ ਸਿੰਘ ਮਾਨਸਾ ਦਾ ਨਿਵਾਸੀ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਨੇ ਪਹਿਲਾਂ ਵੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਹੈ, ਜਿਨ੍ਹਾਂ ਦੇ ਵਿੱਚ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਸਨ ਤੇ ਹੋ ਸਕਦਾ ਹੈ ਹੁਣ ਵੀ ਇਹਨਾਂ ਨੇ ਅਜਿਹੀ ਹੀ ਕੋਈ ਘਟਨਾ ਨੂੰ ਅੰਜਾਮ ਦੇਣਾ ਹੋਵੇ। ਇਸ ਤੋਂ ਪਹਿਲਾਂ ਕਿ ਇਹ ਅਜਿਹਾ ਕੋਈ ਕੰਮ ਜਾਂ ਕਾਂਡ ਕਰਦੇ, ਇਹ ਪੁਲਿਸ ਦੇ ਹੱਥ ਲੱਗ ਗਏ ਨੇ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹਨਾਂ ਤੇ ਕੜੀ ਕਾਰਵਾਈ ਵੀ ਕੀਤੀ ਜਾਵੇਗੀ। ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲੈ ਲਿਆ ਜਾਵੇਗਾ ਤੇ ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ। ਅਸੀਂ ਸਕਰੀਨ ਤੇ ਤੁਹਾਡੇ ਨਾਲ ਇਹ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ, ਜਿਹੜੇ ਹਥਿਆਰ ਪੁਲਿਸ ਨੇ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਨੇ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਪੁਲਿਸ ਥਾਣਿਆਂ, ਪੁਲਿਸ ਚੌਕੀਆਂ ਤੇ ਵੀ ਜਿਹੜੇ ਕਿ ਹਮਲੇ ਹੋਏ ਸਨ, ਉਹਨਾਂ ਦੇ ਵਿੱਚ ਵੀ ਅਜਿਹੇ ਸ਼ਰਾਰਤੀ ਅਨਸਰ ਹੀ ਕੰਮ ਕਰਦੇ ਨੇ, ਜਿਹੜੇ ਆਮ ਲੋਕਾਂ ਦੇ ਲਈ ਖਤਰਾ ਪੈਦਾ ਕਰਦੇ ਨੇ, ਆਮ ਲੋਕਾਂ ਦੇ ਲਈ ਦਹਿਸ਼ਤ ਪੈਦਾ ਕਰਦੇ ਨੇ। ਇੱਥੇ ਜਿਹੜਾ ਜਗਦੇਵ ਸਿੰਘ ਨਾਮ ਦਾ ਵਿਅਕਤੀ ਹੈ, ਜਿਹੜਾ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਬੰਦ ਹੈ, ਉਸ ਦੇ ਵੱਲੋਂ ਵੀ ਅਜਿਹੀਆਂ ਹੀ ਘਟਨਾਵਾਂ ਨੂੰ ਪਹਿਲਾਂ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਗਈ, ਲੋਕ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋ ਗਏ ਸਨ। ਤੇ ਹੁਣ ਇਹ ਜਿਹੜੇ ਸ਼ਰਾਰਤੀ ਅਨਸਰ ਨੇ, ਬੇਸ਼ੱਕ ਇਹ ਦਿਖਾਵੇ ਦੇ ਲਈ ਇਹਨਾਂ ਨੇ ਹਥਿਆਰ ਫੜੇ ਹੋਣ, ਪਰ ਹੁਣ ਪੁਲਿਸ ਦੇ ਹੱਥ ਲੱਗ ਗਏ ਨੇ। ਪੁਲਿਸ ਨੇ ਵਿਦੇਸ਼ੀ ਹਥਿਆਰ ਇਹਨਾਂ ਦੇ ਕੋਲੋਂ ਬਰਾਮਦ ਕਰ ਲਏ ਨੇ। ਪੁਲਿਸ ਇਹਨਾਂ ਦੇ ਕੋਲ ਪੁੱਛਗਿੱਛ ਵੀ ਕਰ ਰਹੀ ਹੈ। ਅਸੀਂ ਸਕਰੀਨ ਤੇ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਤੇ ਨਾਲ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ ਪੁਲਿਸ ਅਧਿਕਾਰੀਆਂ ਨੇ ਇਹ ਗੱਲ ਕਹੀ ਹੈ ਕਿ ਇਹਨਾਂ ਦੇ ਕੋਲੋਂ ਜਿਹੜੇ ਹਥਿਆਰ ਬਰਾਮਦ ਹੋਏ ਨੇ, ਉਹ ਵਿਦੇਸ਼ੀ ਮਾਰਕੇ ਦੇ ਨੇ, ਪੁਲਿਸ ਨੇ ਹੁਣ ਜ਼ਬਤ ਕਰ ਲਏ ਨੇ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਇਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਇਹ ਲੋਕਾਂ ਨੂੰ ਡਰਾਉਣ ਧਮਕਾਉਣ ਦਾ ਕੰਮ ਵੀ ਕਰਦੇ ਨੇ, ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਜਿਨ੍ਹਾਂ ਦੇ ਵਿੱਚ ਲੋਕਾਂ ਵਿੱਚ ਦਹਿਸ਼ਤ ਫੈਲ ਜਾਂਦੀ ਹੈ, ਲੋਕ ਡਰ ਕੇ ਘਰਾਂ ਦੇ ਵਿੱਚ ਬੈਠ ਜਾਂਦੇ ਨੇ। ਸੋ ਐਸਐਸਪੀ ਬਰਨਾਲਾ ਸੰਦੀਪ ਕੁਮਾਰ ਮਲਿਕ ਹੋਣਾ ਨੇ ਕੀ ਕਿਹਾ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਇਸ ਨੂੰ ਇੱਕ ਹੋਰ ਅੱਛੀ ਉਪਲਬਧੀ ਇਸ ਨਵੇਂ ਸਾਲ ਦੇ ਵਿੱਚ ਸ਼ੁਰੂਆਤ ਦੇ ਵਿੱਚ ਮਿਲੀ ਹੈ, ਜਿਹਦੇ ਵਿੱਚ ਕਿ ਇੱਕ ਇੰਟੈਲੀਜੈਂਸ ਇਨਪੁਟ ਤੇ ਸੀਕ੍ਰੇਟ ਇਨਫੋਰਮੇਸ਼ਨ ਤੇ ਵਰਕ ਕਰਦੇ ਹੋਏ ਸਾਡੇ ਡਿਟੈਕਟਿਵ ਵਿੰਗ, ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਸੰਦੀਪ ਮੰਡ ਜੀ, ਉਹਨਾਂ ਦੇ ਨਾਲ ਡੀਐਸਪੀਡੀ ਰਜਿੰਦਰਪਾਲ ਜੀ, ਇੰਚਾਰਜ ਸੀਆਈਏ ਇੰਸਪੈਕਟਰ ਬਲਜੀਤ ਸਿੰਘ, ਉਹਨਾਂ ਦੀ ਟੀਮ, ਟੈਕਨੀਕਲ ਟੀਮ ਸਾਡੀ ਐਂਡ ਬਾਕੀ ਆਫਸਰਸ ਵੀ, ਉਹਨਾਂ ਨੂੰ ਇੱਕ ਇਤਲਾਹ ਤੇ ਕੰਮ ਕਰਦੇ ਹੋਏ ਅੱਛੀ ਉਪਲਬਧੀ ਮਿਲੀ, ਜਿਹਦੇ ਵਿੱਚ ਕਿ ਇੱਕ ਬੰਦਾ ਸ਼ੁਭਮ ਉਰਫ ਸ਼ੁਭੀ ਕਰਕੇ ਹੈਗਾ, ਜਿਹਦੇ ਤੇ ਪਹਿਲਾਂ ਵੀ ਕਈ ਐਫ ਆਈ ਆਰਸ ਲੌਜਡ ਹੈ। ਉਹਦੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਵੀ ਇਹਦੇ ਕੋਲ ਅਸਲਾ ਹੋ ਸਕਦਾ। ਜਦੋਂ ਅਸੀਂ ਐਫ ਆਈ ਆਰ ਲੌਜ ਕਰਕੇ ਐਂਡ ਡਿਊਰਿੰਗ ਇਨਵੈਸਟੀਗੇਸ਼ਨ ਨੂੰ ਕਾਬੂ ਕੀਤਾ ਤੇ ਸਾਨੂੰ ਇੱਕ ਬੱਤੀ ਬੋਰ ਦਾ ਕੰਟਰੀ ਮੇਡ ਵੈਪਨ ਮਿਲਿਆ ਐਂਡ ਟੂ ਲਾਈਵ ਕਾਰਟ੍ਰਿਜਸ। ਜਦੋਂ ਫਰਦਰ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਿਆ ਕਿ ਜਸਦੇਵ ਜਸਦੇਵ ਸਿੰਘ ਉਰਫ ਜੱਸੀ ਉਰਫ ਪੈਂਚਰ ਕਰਕੇ ਇੱਕ ਹੋਰ ਇੰਡੀਵਿਜੂਅਲ ਹੈਗਾ, ਜਿਹਨੇ ਕਿ ਇਹਨੂੰ ਇਤਲਾਹ ਦਿੱਤੀ ਸੀਗੀ ਐਂਡ ਪਿਕਅਪ ਕਰਾਏ ਸੀਗੇ ਵੈਪਨਸ। ਜੋ ਇਹ ਜਸਦੇਵ ਸਿੰਘ ਦਾ ਪਤਾ ਕੀਤਾ ਤੇ ਪਤਾ ਲੱਗਿਆ ਕਿ ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਲੌਜਡ ਹੈ ਐਂਡ ਫਿਰ ਉੱਥੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਤੇ ਹੋਰ ਫਰਦਰ ਇੰਟਰੋਗੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਇਹ ਇੱਕ ਨਹੀਂ, ਇਹਨੂੰ ਤਿੰਨ ਵੈਪਨ ਉਹਨੇ ਪਿਕ ਕਰਾਏ, ਲਿਫਟ ਕਰਾਏ ਸੀਗੇ ਤੇ ਉਹ ਬਾਕੀ ਦੋ ਹੋਰ ਵੈਪਨ ਸਾਨੂੰ ਰਿਕਵਰ ਹੋਏ ਆ, ਜਿਹਦੇ ਵਿੱਚ ਕਿ ਇੱਕ ਜਿੱਦਾਂ ਤੁਹਾਨੂੰ ਸ਼ੋਅ ਵੀ ਕੀਤਾ ਕਿ ਇੱਕ ਫੋਰਨ ਮੇਡ ਗਲੌਕ ਪਿਸਟਲ ਹੈਗਾ, ਉਹਦੇ ਦੋ ਲਾਈਵ ਕਾਰਟ੍ਰਿਜਸ ਹੈ ਤੇ ਇੱਕ ਹੋਰ ਕੰਟਰੀ ਮੇਡ ਤੀਹ ਬੋਰ ਵੈਪਨ ਹੈਗਾ ਐਂਡ ਉਹਦੇ ਵੀ ਦੋ live cartridges. So total three weapons and six live cartridges have been recovered and ਦੋ ਅਕਿਊਜ਼ਡ ਇਹ ਅਸੀਂ ਫੜੇ ਹੈਗੇ। ਜੋ ਕਿ ਸ਼ੁਭਮ ਹੈਗਾ, ਉਹਦੇ ਤੇ ਜੋ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ, ਸੱਤ ਐਫ ਆਈ ਆਰ ਪਹਿਲਾਂ ਹੀ ਲੌਜਡ ਹੈ, ਜੋ ਕਿ ਲੜਾਈ ਝਗੜਿਆਂ ਦੀ ਤਿੰਨ ਸੌ ਤਿੰਨ ਸੌ ਸੱਤ ਦੀ ਵੀ F I R ਹੈ, N D P S and Arms Act ਦੀ ਹੈਗੀ। ਐਂਡ ਜਸਦੇਵ ਸਿੰਘ ਉਰਫ ਜੱਸੀ ਉਰਫ ਪੈਂਚਰ ਜਿਹੜਾ ਹੈਗਾ, ਇਹਦੇ ਤੇ ਵੀ ਉੱਨੀ ਐਫ I Rs ਲੌਜਡ ਹੈ। ਮੇਨਲੀ ਇਹ ਵੀ ਐਕਸਟੋਰਸ਼ਨ ਦੀ, ਤਿੰਨ ਸੌ ਸੱਤ, ਲੜਾਈ ਝਗੜੇ and arms act the F I Rs ਹੈ। ਤੋ as you can make out ਕਿ ਪਹਿਲਾਂ ਹੀ ਇਹਨਾਂ ਦੇ ਕਾਫੀ ਕ੍ਰਿਮੀਨਲ ਐਂਟੀਸੀਡੈਂਟਸ ਹੈ ਐਂਡ ਰਿਕਵਰੀ ਸ਼ੋ ਕਰਦੀ ਹੈ ਕ੍ਰਿਮੀਨਲ ਮਾਈਂਡਡ ਬੰਦੇ ਹੈ। ਇਹਨਾਂ ਨੂੰ ਗ੍ਰਿਫਤ ਦੇ ਵਿੱਚ ਲੈ ਕੇ ਅਸੀਂ ਕਾਫੀ ਐਂਟੀਸਿਪੇਟ ਕਰਦੇ ਹਾਂ ਕਿ ਇਹਨਾਂ ਨੇ ਕਈ ਕ੍ਰਾਈਮ ਕਰਨੇ ਸੀਗੇ, ਜਿਹਨੂੰ ਕਿ ਬਰਨਾਲਾ ਪੁਲਿਸ ਰੋਕਣ ਦੇ ਵਿੱਚ ਕਾਮਯਾਬ ਹੋਈ।
ਕੋਈ ਗੈਂਗ ਨਾਲ ਸੰਬੰਧ ਹੈਗੇ ਸਰ ਕੋਈ?
ਦੇਖੋ, ਹਾਲ ਕੀ ਘੜੀ ਇਨਵੈਸਟੀਗੇਸ਼ਨਸ ਹੋ ਰਹੀ ਹੈ, ਅਭੀ ਸਾਡੇ ਕੋਲ ਪ੍ਰੋਡਕਸ਼ਨ ਵਾਰੰਟ ਤੇ ਹੈਗੇ ਹੀ ਹੈ ਤੇ ਜਿੱਦਾਂ ਕਿ ਤੁਹਾਨੂੰ ਪਤਾ ਲੱਗ ਹੀ ਰਿਹਾ, ਕਈ ਵੈਪਨਸ ਦੀ ਰਿਕਵਰੀ ਹੋ ਗਈ ਹੈ। ਵੀ ਆਰ ਹੋਪਫੁਲ ਕਿ ਇਹਦੇ ਵਿੱਚ ਇਹਨਾਂ ਦੇ ਹੋਰ ਸਾਥੀ ਜਾਂ ਹੋਰ ਵੀ ਰਿਕਵਰੀਜ਼ ਹੋਣ ਦੀ ਉਮੀਦ ਹੈਗੀ ਸਾਨੂੰ।